ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਵਧੀਆ ਹੋਵੋਗੇ। ਤੁਹਾਡਾ ਸਾਡੇ YouTube channel ਤੇ ਸਾਰਿਆਂ ਦਾ ਸਵਾਗਤ ਹੈ। ਹਾਂਜੀ, ਅੱਜ ਦਾ ਬਲੌਗ ਹੈਗਾ ਆਪਣਾ, ਆਪਾਂ ਜਾ ਰਹੇ ਹਾਂ ਅੱਜ ਸੰਧੂ ਕਲਾ ਬਾਬਾ ਕਾਲਾ ਮਹਿਰ ਜੀ ਦੇ ਮੇਲੇ ਤੇ। ਤੇ ਬਸ ਆਪਾਂ ਪਹੁੰਚਣ ਵਾਲੇ ਹਾਂ ਘਰੇ। ਸਾਨੂੰ ਟਾਈਮ ਨਹੀਂ ਲੱਗਿਆ ਹੈਗਾ ਵੀਡੀਓ ਬਣਾਉਣ ਦਾ, because ਉੱਧਰੋਂ ਰਿਵਾਜ ਦੇ ਸਕੂਲ ਦੇ ਟਾਈਮਿੰਗ ਸੀਗੀ, ਉੱਧਰੋਂ ਹੀ ਸਾਡਾ ਟਾਈਮ ਸੀਗਾ ਆਉਣ ਦਾ, ਹੈ ਨਾ। ਤੇ ਫਿਰ ਫਟਾਫਟ ਸਾਰੇ ਕੰਮ ਵੀ ਫਿਨਿਸ਼ ਕਰਨੇ ਸੀਗੇ। ਪਹਿਲਾਂ ਰਿਵਾਜ ਨੂੰ ਭੇਜਿਆ, ਫਿਰ ਅਸੀਂ ਖੁਦ ਰੈਡੀ ਹੋਏ ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ। ਹੁਣ ਟਾਈਮ ਲੱਗਿਆ ਵੀ ਚਲੋ ਆਪਾਂ ਵਲੌਗ ਬਣਾ ਲਈਏ ਤੇ ਤੁਹਾਡੇ ਨਾਲ ਸ਼ੇਅਰ ਕਰੀਏ ਸਾਰੀ ਵੀਡੀਓ। ਬਸ ਆਪਾਂ ਦੋ ਤਿੰਨ ਮਿੰਟਾਂ ਦੇ ਵਿੱਚ ਵਿੱਚ ਹੀ ਪਹੁੰਚ ਜਾਂਗੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਮੇਲੇ ਦੇ ਰੰਗ ਢੰਗ। ਉੱਥੇ ਮਤਲਬ ਪ੍ਰਸ਼ਾਦ ਦੇ ਵਿੱਚ ਸ਼ਰਾਬ ਚੜ੍ਹਦੀ ਆ, ਹਨਾ, ਸ਼ਰਾਬ ਚੜ੍ਹਦੀ ਆ ਤੇ ਫਿਰ ਉਹ ਸਾਰੀ ਮਤਲਬ ਕਿ ਜਿਹੜੀ ਸ਼ਰਾਬ ਹੁੰਦੀ ਹੈਗੀ ਉਹ ਉੱਥੇ ਮਤਲਬ ਕਿ
ਹੂੰ। ਸੰਗਤਾਂ 'ਚ
ਕੀ ਕੀਤੀ ਆ ਹੁੰਦੀ ਆ, ਵੰਡੀ ਜਾਂਦੀ ਹੈਗੀ। ਮਤਲਬ ਕਿ ਜਿਹੜੇ ਹੁੰਦੇ ਆ ਲੋਕ ਉੱਥੇ, ਹਨਾ, ਜਿੱਦਾਂ ਕਿ ਮੇਲ ਹੁੰਦੇ ਨੇਗੇ, ਉਹ ਸਾਰੇ ਵੀ ਪੀਂਦੇ ਨੇਗੇ। ਫਿਰ ਉੱਥੇ ਡੀਜੇ ਵਗੈਰਾ ਲਾਏ ਜਾਂਦੇ ਨੇਗੇ, ਵਧੀਆ ਮਾਹੌਲ ਹੁੰਦਾ ਗਾ। ਤੁਹਾਨੂੰ ਦਿਖਾਉਣੇ ਆ ਸਾਰਾ ਮੇਲਾ ਆਪਾਂ। ਬੱਕਰੀਆਂ ਆ ਗਈਆਂ,
ਰਸਤਾ ਬਲੌਕ ਹੋ ਗਿਆ।
ਰਸਤਾ ਬੰਦ ਹੋ ਗਿਆ ਬਈ ਸਾਡਾ। ਦੇਖੋ, ਇਹਨਾਂ ਦਾ ਵੀ ਆਪਦਾ ਕੰਮ ਆ ਵਿਚਾਰਿਆਂ ਦਾ, ਹਨਾ, ਆਪਾਂ ਤਾਂ ਵਿਹਲੇ ਆ।
ਕਣਕਾਂ ਵੀ ਆ ਗਈਆਂ।
ਚਾਰ ਕੁ ਦਿਨਾਂ ਚ ਕਿਵੇਂ ਪੱਕ ਗਈਆਂ, ਹਨਾ, ਪੀਲੀਆਂ ਪੀਲੀਆਂ ਹੀ ਹੋ ਗਈਆਂ।
ਰੁੱਤ ਆ ਗਈ ਦੀ।
ਆਪਣੇ ਮਨਿੰਦਰਾ ਇਹ ਹੋਈਆਂ ਨਹੀਂ ਕਿ ਬਾਵਾ ਹੋ ਗਈਆਂ ਹੋਣੀਆਂ ਖੇਤ ਨਹੀਂ ਗਏ।
ਹੋ ਗਈ ਹੁਣ ਤਾਂ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਸੰਧੂ ਕਲਾਂ ਦੇ ਬੱਸ ਸਟੈਂਡ ਤੇ, ਤੇ ਇਧਰੋਂ ਆਪਾਂ ਪਿੰਡ ਵੱਲੋਂ ਆਏ ਹਾਂ। ਭੂਆ ਕੇ ਘਰ ਹੈਗੇ ਆ ਖੇਤਾਂ ਵੱਲ, ਇੱਧਰ ਹੀ ਨੇਗੇ ਤੇ ਇੱਧਰ ਹੀ ਬਾਬੇ ਦੀ ਜਗ੍ਹਾ ਹੈਗੀ। ਦੇਖੋ ਇਕੱਠ ਕਿੱਦਾਂ ਲੋਕ ਜਾ ਰਹੇ ਨੇਗੇ, ਮਤਲਬ ਭੇਲੀਆਂ ਵਗੈਰਾ ਲੈ ਕੇ, ਹਨਾ। ਆਪਾਂ ਵੀ ਪਹਿਲਾਂ ਘਰੇ ਜਾਵਾਂਗੇ, ਫਿਰ ਆ ਕੇ ਮੱਥਾ ਟੇਕ ਕੇ ਜਾਵਾਂਗੇ। ਵੈਸੇ ਹੁਣ ਗਰਮੀ ਦੇ ਮੌਸਮ ਦੇ ਹਿਸਾਬ ਨਾਲ ਨਾ ਲੋਕ ਆ ਜਿਹੜੇ ਉਹ ਸੁਬਾਹ ਸੁਬਾਹ ਹੀ ਜਾਂਦੇ ਨੇਗੇ ਮੱਥਾ ਟੇਕਣ।
ਉਹ ਆ ਗਿਆ ਸਾਹਮਣੇ ਨਾ।
ਹਾਂ, ਉਹ ਸੀਗਾ। ਆ ਦੇਖੋ,
ਬੰਦੇ ਦਾ ਸ਼ਰਾਬ ਪੀਣੀ ਆ, ਮੈਂ ਪ੍ਰਸਾਦ ਨਾ, ਬੁੜੀਆਂ ਨੇ ਕੀ ਕਰਨਾ?
ਬੁੜੀਆਂ ਦੀ ਫਿਰ ਸੁੱਖਾਂ ਤਾਂ ਦੇਣੀਆਂ ਹੀ ਨੇ ਮਨਿੰਦਰ।
ਲੰਗਰ ਖਾਣ।
ਬੁੜੀਆਂ ਲੰਗਰ ਖਾਣ ਜਾਂਦੀਆਂ ਭਾਈ, ਬੰਦੇ ਦਾਰੂ ਪੀਣ ਜਾਂਦੇ ਆ। ਚਲੋ ਐ ਲਾ ਲਓ, ਹਨਾ। ਹਾਂ, ਬਾਬੇ ਦੀ ਜਗ੍ਹਾ ਹੈਗੀ, ਬਾਬੇ ਕਾਲੇ ਮਹਿਰ ਜੀ ਦੀ। ਵਾਹਿਗੁਰੂ ਬਾਬਾ। ਇੱਥੇ ਆਵਾਂਗੇ ਆਪਾਂ। ਹਜੇ ਮੇਲਾ ਪੂਰਾ ਪ੍ਰੋਪਰ ਭਰਿਆ ਨਹੀਂ ਹੈਗਾ ਗਾ। ਹਜੇ ਤਾਂ ਅਗਲਾ ਕੰਮ ਕੁਮ ਕਰਕੇ ਫ੍ਰੀ ਹੋਇਆ ਹਨਾ। ਉਹ ਦੇਖੋ ਗੇਮਸ,
ਡੀਜੇ ਚੱਲਦਾ।
ਡੀਜੇ ਚੱਲ ਰਿਹਾ ਪੂਰਾ ਮਨਿੰਦਰ।
ਹੂੰ ਹੂੰ। ਨੱਚੀ ਜਾਂਦੇ ਸ਼ਰਾਬੀ।
ਚਲੋ।
ਹੁਣ ਚੱਲ ਰਹੇ ਆ ਭੂਆ ਦੇ ਘਰ ਨੂੰ ਆਪਾਂ।
ਹਾਂ ਹਾਂ ਹਾਂ, ਪਰ ਸਾਰੇ ਇਕੱਠੇ ਹੀ ਆ ਜਾਂਗੇ ਹੁਣ, ਫਿਰ ਫਿਰ ਆਪਾਂ ਘਰੇ ਬੈਠੇ ਰਵਾਂਗੇ, ਉਹ ਇੱਥੇ ਆ ਜਾਣਗੇ। ਹਾਂਜੀ, ਹੁਣ ਆਪਾਂ ਭੂਆ ਦੇ ਘਰੇ ਚੱਲੇ ਆਂਗੇ। ਮੇਲੇ ਕੋਲੋਂ ਲੰਘੇ, ਵਾਪਸ ਇੱਥੇ ਆਉਣਾ ਪੈਣਾ। ਚਲੋ ਐਂ ਵੀ ਸਾਰੇ ਇਕੱਠੇ ਹੋ ਕੇ ਆ ਜਾਂਗੇ, ਇੰਜੋਏ ਵਧੀਆ ਹੁੰਦਾ ਨਾ। ਇਕੱਲੇ ਆਏ ਨੂੰ ਫਿਰ ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਕਿੱਥੇ ਕਿਵੇਂ ਕੁਛ ਕਰਨਾ ਗਾ। ਆਪਾਂ ਸੁੱਖ ਸੁੱਖੀ ਸੀਗੀ ਤੇ ਬੋਤਲ ਚੜਾਉਣੀ ਹੈਗੀ ਰਿਵਰਾਜ ਦੀ ਤੰਦਰੁਸਤੀ ਲਈ। ਫਿਰ ਉਹ ਭੂਆ ਨੂੰ ਪੁੱਛ ਕੇ ਹੀ ਮੱਥਾ ਟੇਕਾਂਗੇ ਵੀ ਕਿੱਥੇ ਕਿਵੇਂ ਕੁਛ ਪਾਉਣਾ ਹਨਾ।
ਆਹ ਰੋਡ ਵੀ ਬਣ ਗਿਆ।
ਸੜਕ ਬਣ ਗਈ ਹਨਾ ਇਹ?
ਆਹੀ ਆ ਗਿਆ ਭੂਆ ਦਾ ਘਰ।
ਹਾਂ, ਪਹਿਲਾਂ ਇੱਥੇ ਕੱਚਾ ਹੁੰਦਾ ਸੀ ਮਨਿੰਦਰਾ, ਮਿੱਟੀ ਜਿਹੀ ਕਿਉਂ ਵਧੀਆ ਬਣ ਗਿਆ ਇਹਨਾਂ ਨੂੰ। ਆਹ ਦੇਖ ਲੈ ਜਾਂਦੇ ਕੈਨੇਡੀਅਨ ਬੰਦੇ।
ਆ ਗਏ। ਹੂੰ ਇਹ ਰਿਸ਼ਤੇਦਾਰ ਆਹ ਨਹੀਂ ਰਹੇ ਮੈਨੂੰ ਲੱਗਦਾ।
ਕੋਈ ਨਹੀਂ ਆਇਆ, ਆਪਾਂ ਹੀ ਆਏ ਆ।
ਆਸਟ੍ਰੇਲੀਆ ਤੋਂ।
ਯੈਸ, ਡੋਗੀ ਕਹਿੰਦਾ ਆ ਗਿਆ। ਮੈਂ ਉਤਰਾਂ?
ਲੱਤ ਫੜਾਉਣੀ ਆ, ਉੱਤਰ ਜਾ ਕੁੱਤੇ ਨੂੰ।
ਹੂੰ।
ਮੈਂ ਮਿਲ
ਵਿੱਚ ਪਾਣਾ ਦਾਰੂ ਹੀ ਨਾ, ਇਹ ਚ ਪਾਉਣੀ ਹੁੰਦਾ।
ਇੱਧਰ ਮਿੱਟੀ ਕੱਢ ਕੇ ਮੈਂ
ਆਹੀਂ ਘੁਮਾ ਦੇ ਫੋਨ ਬਸ ਇੱਥੋਂ ਹੀ।
ਮੈਂ ਲੰਘ ਜਾਂਗੇ। ਬਣਾ ਲੈਣਾ, ਪਕੜਿਆ ਕਰਨਾ। ਸਿੱਧੇ ਹੀ ਚੱਲੀ ਹੁਣ।
ਇੱਧਰ ਆ ਜਾ, ਪਾਰੇ ਕਰ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿੰਨਾਂ ਸਿੰਘਾਂ ਸਣੇ ਚਮਕੌਰ ਦੀ ਗੜ੍ਹੀ ਚੋਂ ਬਾਹਰ ਨਿਕਲੇ। ਬੂਹਾ ਬੰਦ ਹੋ ਗਿਆ। ਗੁਰੂ ਜੀ ਨੇ ਹੱਥ ਤੇ ਹੱਥ ਮਾਰ ਕੇ ਜ਼ੋਰ ਨਾਲ ਕਿਹਾ, ਸਿੱਖਾਂ ਦਾ ਗੁਰੂ ਆ ਰਿਹਾ ਹੈ, ਕਿਸੇ ਵਿੱਚ ਹਿੰਮਤ ਹੈ ਤਾਂ ਰੋਕ ਲਵੋ। ਨਾਲ ਦੇ ਸਿੰਘਾਂ ਨੇ ਜੈਕਾਰੇ ਕਰਨੇ ਸ਼ੁਰੂ ਕਰ ਦਿੱਤੇ ਤੇ ਚਮਕੌਰ ਦੀ ਗੜ੍ਹੀ।
ਇੱਥੇ ਦਾਰੂ ਦਾ ਪ੍ਰਸਾਦ ਚੜ੍ਹਦਾ, ਮੰਨ ਕੇ ਚੱਲੋ ਲੋਕਾਂ ਨੂੰ ਦਿੱਤਾ ਜਾਂਦਾ ਗਾ, ਵੰਡਿਆ ਜਾਂਦਾ, ਵਰਤਾਇਆ ਜਾਂਦਾ ਗਾ ਸੰਗਤਾਂ 'ਚ। ਪੀ ਕੇ ਦੇਖੋ ਡਾਂਸ ਕਰਦੇ।
ਅੱਛਾ ਅੱਛਾ, ਲੈ ਐ ਖੜ ਗਿਆ ਫੋਟੋ ਨੂੰ।
ਆਟਾ ਥੋੜਾ ਰਹਿ ਗਿਆ ਵੀ ਮੈਨੂੰ ਲੱਗਦਾ।
ਨਾ ਵਾਧੂ ਹੈ।
ਲਿਫਾਫੇ ਚ ਕਾਹਤੋਂ ਪਾਈ ਬੈਠੀ ਆ?
ਆਇਆ ਜਿਹੜੀ ਭੂਆ ਵਰਗੇ ਨੱਚਦੀ ਉਹ ਵੀ ਆ, ਉਹ ਵੀ ਆਇਆ ਨਾ ਜਿਹੜਾ ਧੌਲੇ ਨੱਚਦੀ ਆ ਭੂਆ ਤੇਰੀ ਆ ਛੋਟੀ।
ਹਾਂ ਹਾਂ, ਇੱਥੇ ਉਹਦੇ ਮੁੰਡੇ ਦੇ ਜਨਮ ਛਟੀ ਤੇ।
ਹਾਂ,
ਹਾਂ,
ਮੈਂ ਦੇਖਿਆ, ਮੈਂ ਦੇਖਿਆ ਅਰਮਨ ਦੀ ਮੰਮੀ ਆ। ਹਰਮਨ ਦੀ ਮੰਮੀ ਮੇਰੀ ਕੱਲੀ ਦਾ ਨਾ ਬਣਾਈ।
ਸੰਤਰੇ ਕੇਲੇ ਲਿਫਾਫੇ ਚ ਪਾ ਦੇ। ਹੈਂ? ਨਾ, ਮੈਂ ਤਾਂ ਹੱਸਦੀ ਆ, ਕਹਿੰਦੀ ਲੈ ਜਾ।
ਖਾਦੇ ਨੀ ਸੰਤਰੇ।
ਹੂੰ
ਆਪਾਂ ਨਾ ਜੂਸ ਪੀ ਜਾਂਦਾ ਉੱਥੇ, ਗਰਮੀ ਇੰਨੇ ਨਹੀਂ ਹੁੰਦਾ ਭਾਈ।
ਹੋਰ ਰੱਬ ਜਾਂਦੇ ਉਸਦੇ।
ਉਹਦੇ ਨਾਲ ਸਿਸਟਮ ਜਿਹਾ ਵਿਗੜ ਗਿਆ ਨਾ।
ਆਮਦੇ ਆਮਦੇ। ਅੱਛਾ।
ਆਹ ਦੇਖੋ, ਵੱਡਾ ਬੰਦਾ, ਪੂਰੀ ਸੇਵਾ ਹੋ ਰਹੀ ਹੈ ਕਿ ਚੀਨੀ ਦੇ ਭਾਂਡਿਆਂ 'ਚ।
ਇੱਧਰ ਕੇ ਬਾਈ ਬਾਈ।
ਆਹ ਕੀ ਕਰ ਰਹੇ? ਸਮਾਨ ਚੋਰੀ ਕਰ ਰਹੇ ਆ। ਤੇ ਹੁਣ ਤਾਂ ਰੋਟੀ ਤਾਂ ਲੰਘਦੀ ਨਹੀਂ ਸੀ।
ਅਸੀਂ ਦੇਖੀ ਜਾਂਦੇ ਸੀ। ਗੱਲ ਸੁਣੀ,
ਹਾਂ, ਆਹ ਸਾਡੇ ਮੁੰਡੇ ਦਾ ਸਮਾਨ।
ਇਹ ਅੱਧੀ ਤੀਵੀਂ ਆ। ਇੰਨਾ ਵਰਤਾ ਮੈਨੂੰ ਭੇਤ ਹੀ ਨੀ ਜਿਹੜਾ ਕੁਛ ਵਰਤਦਾ ਕਦੇ ਦੇਖੇ ਨਹੀਂ ਮੈਂ।
ਗਲਾਲੀ ਆ ਇਹ।
ਹੈ ਤਾਂ ਭੂਆ ਦੇਖੂਗਾ ਮੈਂ ਤਾਂ
ਆ ਬਰਫੀ ਖਾ ਰਹੇ ਆ ਜੀ।
ਬਰਫ ਲਿਆ ਕੇ ਦੇ, ਮੈਂ ਠੰਡਾ ਕਰਕੇ ਪੀਊਂਗਾ।
ਚਿੱਟੀ ਬਰਫੀ ਬਹੁਤ ਪਸੰਦ ਕਰੀ ਜਾ ਰਹੀ ਹੈ।
ਜਾ ਯਾਰ,
ਹੈਲੋ ਗਾਇਸ, ਕੈਸੇ ਹੋ?
ਕਿਵੇਂ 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 ਜਾਂਦੇ ਆ?
ਆਹ ਆ ਕਿਵੇਂ ਦੇਖਦੇ ਬਾਪੀ ਆ ਪੈਟੀ ਖਾਈ ਜਾਂਦਾ।
ਜਿਹੜਾ ਸੂਟ ਪਾਇਆ ਹੋਇਆ ਹੈ।
ਉਹ ਚਿੱਟੀ ਬਰਫੀ ਮੈਂ ਇੱਕ ਖਾਧੀ ਹਜੇ, ਸਾਰੀ ਖਾ ਗਿਆ।
ਬਸ ਕਿ ਫਿਰ ਆਪਣਾ ਮਾੜਾ ਹੀ ਜਾਂਦਾ।
ਪਾਲੇ ਦੀਦੀ ਕਹਿੰਦੀ ਵੀਡੀਓ ਬਣਾ ਕੇ।
ਫਿਰ ਤੇਰੇ ਪਾਸ
ਉਹ ਫਿਰਦੀ।
ਅੱਜ ਅਸੀਂ
ਚਿੱਟੀ ਬਰਫੀ ਮੁੱਕ ਗਈ।
ਉੱਥੇ ਪਈ ਹੈ।
ਹੈਲੋ ਗਾਇਸ, ਬਰਫੀ ਖਾਓ ਕੱਦੂ।
ਉਹ ਦੇ ਦੇ ਬਾਪੂ।